ਕੋਲਕਾਤਾ ਕੇਸ ਨੂੰ ਲੈ ਕੇ ਸਭ ਤੋਂ ਵੱਡੀ ਅਤੇ ਬ੍ਰੇਕਿੰਗ ਨਿਊਜ਼ ਨਿਕਲ ਕੇ ਸਾਹਮਣੇ ਆਈ ਹੈ, ਜਿਸ ਨੂੰ ਦੇਖਣ ਤੋਂ ਬਾਅਦ ਸੀਬੀਆਈ ਦਾ ਕਲੇਜਾ ਫਟੇ ਦਾ ਫਟਿਆ ਰਹਿ ਗਿਆ। ਦੱਸ ਦਈਏ ਕਿ ਹੁਣੇ-ਹੁਣੇ 2 ਘੰਟੇ ਪਹਿਲਾਂ ਸੀਬੀਆਈ ਅਤੇ ਈਡੀ ਨੇ ਮਿਲ ਕੇ ਪ੍ਰਿੰਸੀਪਲ ਸੰਦੀਪ ਘੋਸ਼ ਦੇ ਘਰ ਛਾਪਾ ਮਾਰਿਆ ਅਤੇ ਉਸ ਛਾਪੇ ਵਿੱਚ ਜੋ ਮਿਲਿਆ, ਉਹ ਸੁਣਨ ਤੋਂ ਬਾਅਦ ਤੁਹਾਡੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਵੇਗੀ। ਦਰਅਸਲ ਜਦੋਂ ਸੀਬੀਆਈ ਅਤੇ ਈਡੀ ਨੇ ਮਿਲ ਕੇ ਪ੍ਰਿੰਸੀਪਲ ਦੇ ਘਰੇ ਛਾਪਾ ਮਾਰਿਆ ਤਾਂ ਉਹਨਾਂ ਨੂੰ ਉੱਥੋਂ ਇੱਕ 10 ਮਿੰਟ ਦਾ ਸੀਸੀਟੀਵੀ ਫੋਟੋਆਂ ਦਾ ਵੀਡੀਓ ਮਿਲਿਆ। ਇਹ ਸੀਸੀਟੀਵੀ ਉਹਨਾਂ ਹੀ ਫੋਟੋਆਂ ਦਾ ਵੀਡੀਓ ਹੈ, ਜੋ ਵੀਡੀਓ ਹੁਣ ਤੱਕ ਸੀਬੀਆਈ ਖੋਜ ਰਹੀ ਸੀ ਅਤੇ ਮਿਲ ਨਹੀਂ ਰਿਹਾ ਸੀ। ਦਰਅਸਲ ਜਦੋਂ ਉਸ ਦਿਨ ਬਹੁਤ ਸਾਰੇ ਲੋਕ ਹਸਪਤਾਲ ਵਿੱਚ ਵੜ ਕੇ ਤੋੜ-ਫੋੜ ਕਰਨ ਲੱਗੇ ਸਨ ਤਾਂ ਉਹਨਾਂ ਵਿੱਚੋਂ ਹੀ ਇੱਕ ਬੰਦੇ ਨੇ ਉਹਨਾਂ ਸੀਸੀਟੀਵੀ ਫੋਟੋਆਂ ਦਾ ਮੇਨ ਹਿੱਸਾ ਕੱਟ ਕੇ ਆਪਣੇ ਕੋਲ ਰੱਖ ਲਿਆ ਸੀ ਅਤੇ ਬਾਅਦ ਵਿੱਚ ਪ੍ਰਿੰਸੀਪਲ ਸੰਦੀਪ ਘੋਸ਼ ਨੂੰ ਦੇ ਦਿੱਤਾ ਸੀ ਅਤੇ ਉਹੀ ਮੇਨ ਹਿੱਸਾ ਸੀਬੀਆਈ ਲਗਭਗ 22 ਦਿਨਾਂ ਤੋਂ ਖੋਜ ਰਹੀ ਸੀ, ਪਰ ਮਿਲਿਆ ਨਹੀਂ ਸੀ ਅਤੇ ਹੁਣ ਜਦੋਂ ਮਿਲ ਗਿਆ ਹੈ ਤਾਂ ਸੀਬੀਆਈ ਦਾ ਖੁਦ ਦਾ ਕਲੇਜਾ ਫਟ ਗਿਆ ਹੈ ਅਤੇ ਉਸ ਸੀਸੀਟੀਵੀ ਫੋਟੋਆਂ ਵਿੱਚ ਜੋ ਵੀਡੀਓ ਹੈ, ਜੇਕਰ ਤੁਹਾਨੂੰ ਉਹ ਵੀਡੀਓ ਦਿਖਾ ਦਿੱਤਾ ਜਾਵੇ ਤਾਂ ਤੁਹਾਡੇ ਵੀ ਹੋਸ਼ ਉੱਡ ਜਾਣਗੇ। ਸਿਰਫ ਇਹੀ ਨਹੀਂ, ਸੀਬੀਆਈ ਅਤੇ ਈਡੀ ਨੇ ਜਦੋਂ ਪ੍ਰਿੰਸੀਪਲ ਸੰਦੀਪ ਘੋਸ਼ ਦੇ ਘਰ ਛਾਪਾ ਮਾਰਿਆ ਤਾਂ ਉਹਨਾਂ ਨੂੰ ਇਸ ਵੀਡੀਓ ਤੋਂ ਇਲਾਵਾ ਅਰਬਾਂ ਰੁਪਏ ਵੀ ਉੱਥੋਂ ਬਰਾਮਦ ਹੋਏ, ਜਿਸ ਦਾ ਹਿਸਾਬ ਖੁਦ ਪ੍ਰਿੰਸੀਪਲ ਸੰਦੀਪ ਘੋਸ਼ ਕੋਲ ਵੀ ਨਹੀਂ ਹੈ। ਇਹਨਾਂ ਪੈਸਿਆਂ ਨੂੰ ਈਡੀ ਨੇ ਜ਼ਬਤ ਕਰ ਲਿਆ। ਸੀਬੀਆਈ ਅਤੇ ਈਡੀ ਦੀ ਜਾਂਚ ਦੇ ਦੌਰਾਨ ਉਸ ਦੇ ਘਰੋਂ ਲਗਭਗ 1200 ਕੈਸਟਾਂ ਮਿਲੀਆਂ ਹਨ ਅਤੇ ਚਾਰ ਅਜਿਹੇ ਮੈਮਰੀ ਕਾਰਡ ਮਿਲੇ ਹਨ, ਜਿਨ੍ਹਾਂ ਦੀ ਸਮਰੱਥਾ 20 ਟੀਬੀ ਹੈ। ਜੀ ਹਾਂ, ਤੁਸੀਂ ਸੋਚਦੇ ਹੋਵੋਗੇ ਕਿ 1 ਜੀਬੀ ਮੈਮਰੀ ਕਾਰਡ, ਜੇਕਰ ਅਜਿਹੇ ਹਜ਼ਾਰਾਂ ਜੀਬੀ ਮੈਮਰੀ ਕਾਰਡਾਂ ਨੂੰ ਮਿਲਾ ਦਿੱਤਾ ਜਾਵੇ ਤਾਂ ਜਾ ਕੇ 1 ਟੀਬੀ ਬਣਦਾ ਹੈ ਤੇ 1 ਟੀਬੀ ਦੇ ਲਗਭਗ ਹੋਰ ਵੀ ਕਈ ਮੈਮਰੀ ਕਾਰਡ ਮਿਲੇ ਹਨ ਅਤੇ ਇਹ ਸਾਰੇ ਸੀਡੀ ਅਤੇ ਮੈਮਰੀ ਕਾਰਡ ਪਹਿਲਾਂ ਤੋਂ ਹੀ ਭਰੇ ਹੋਏ ਹਨ। ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਇਸ ਮੈਮਰੀ ਕਾਰਡ ਅਤੇ ਸੀਡੀ ਦੇ ਅੰਦਰ ਜੋ ਵੀਡੀਓ ਹਨ, ਉਹਨਾਂ ਨੂੰ ਦੇਖਣ ਤੋਂ ਬਾਅਦ ਸੀਬੀਆਈ ਅਤੇ ਈਡੀ ਨੂੰ ਖੁਦ ਨੂੰ ਸ਼ਰਮ ਆ ਗਈ। ਇੰਨਾ ਹੀ ਨਹੀਂ, ਪ੍ਰਿੰਸੀਪਲ ਸੰਦੀਪ ਘੋਸ਼ ਦੇ ਘਰੇ ਛਾਪੇ ਦੇ ਦੌਰਾਨ ਸੀਬੀਆਈ ਅਤੇ ਈਡੀ ਨੂੰ ਲਗਭਗ 21,000 ਫੋਟੋਆਂ ਮਿਲੀਆਂ ਹਨ ਅਤੇ ਇਹ ਸਾਰੀਆਂ ਫੋਟੋਆਂ ਇੱਕ ਹਾਰਡ ਡਿਸਕ ਵਿੱਚ ਸੇਵ ਕਰਕੇ ਰੱਖੀਆਂ ਗਈਆਂ ਹਨ। ਤੁਹਾਨੂੰ ਦੱਸ ਦਈਏ ਕਿ ਇਹਨਾਂ ਫੋਟੋਆਂ ਵਿੱਚ ਬਹੁਤ ਸਾਰੀਆਂ ਫੋਟੋਆਂ ਅਜਿਹੀਆਂ ਫੋਟੋਆਂ ਹਨ, ਜਦੋਂ ਅਸੀਂ ਤੁਹਾਨੂੰ ਅੱਗੇ ਵੀਡੀਓ ਵਿੱਚ ਦੱਸਾਂਗੇ ਤਾਂ ਯਕੀਨ ਮੰਨੋ ਤੁਸੀਂ ਸ਼ਰਮ ਨਾਲ ਪਾਣੀ ਪਾਣੀ ਹੋ ਜਾਓਗੇ। ਦਰਅਸਲ ਦੱਸ ਦਈਏ ਕਿ ਸੀਬੀਆਈ ਅਤੇ ਈਡੀ ਦੇ ਛਾਪੇ ਦੌਰਾਨ ਸੰਦੀਪ ਘੋਸ਼ ਦੇ ਘਰ ਦੇ ਨੇੜੇ ਲਗਭਗ 2 ਕਿਲੋ ਪਹਿਲਾਂ ਹੀ ਯੂਜ਼ ਕੀਤੀਆਂ ਸਰਿੰਜਾਂ ਮਿਲੀਆਂ ਹਨ। ਹੁਣ ਤੁਸੀਂ ਸੋਚ ਰਹੇ ਹੋਵੋਗੇ ਕਿ ਪਹਿਲਾਂ ਤੋਂ ਯੂਜ਼ ਕੀਤੇ ਗਏ ਸਰਿੰਜਾਂ ਨੂੰ ਸੰਦੀਪ ਘੋਸ਼ ਰੱਖ ਕੇ ਕਰਦਾ ਕੀ ਹੋਵੇਗਾ, ਉਹ ਵੀ 2 ਕਿਲੋ। 2 ਕਿਲੋ ਦਾ ਮਤਲਬ ਹੁੰਦਾ ਹੈ ਘੱਟ ਤੋਂ ਘੱਟ 10 ਤੋਂ 12 ਹਜ਼ਾਰ ਸਰਿੰਜਾਂ। ਇਹ ਸਰਿੰਜਾਂ ਬਹੁਤ ਇੰਪੋਰਟੈਂਟ ਹਨ ਇਸ ਕੇਸ ਦੇ ਲਈ। ਇਹਨਾਂ ਸਰਿੰਜਾਂ ਦੇ ਬਾਰੇ ਵਿੱਚ ਵੀ ਅੱਗੇ ਤੁਹਾਡੇ ਨਾਲ ਡਿਸਕਸ ਕਰਾਂਗੇ, ਪਰ ਤੁਹਾਨੂੰ ਦੱਸ ਦਈਏ ਕਿ ਹੋਰ ਕੀ ਮਿਲਿਆ ਹੈ ਸੀਬੀਆਈ ਅਤੇ ਈਡੀ ਨੇ ਸੰਦੀਪ ਘੋਸ਼ ਦੇ ਘਰ। ਜਦੋਂ ਇਹ ਸਾਰੀਆਂ ਚੀਜ਼ਾਂ ਇਕੱਠੀਆਂ ਕਰ ਲਈਆਂ ਤਾਂ ਉਦੋਂ ਉਹਨਾਂ ਨੂੰ ਉੱਥੋਂ ਇੱਕ ਬਹੁਤ ਹੀ ਅਹਿਮ ਚੀਜ਼ ਮਿਲੀ। ਦਰਅਸਲ ਸੀਬੀਆਈ ਅਤੇ ਈਡੀ ਨੂੰ ਸੰਦੀਪ ਘੋਸ਼ ਦੇ ਘਰ ਵਿੱਚੋਂ ਇੱਕ ਕੈਮਰਾ ਮਿਲਿਆ, ਜਿਸ ਕੈਮਰੇ ਦੀ ਕੀਮਤ ਕਰੀਬ 15 ਲੱਖ ਦੱਸੀ ਜਾ ਰਹੀ ਹੈ। ਇਸ ਕੈਮਰੇ ਦਾ ਕੰਮ ਇਹ ਹੈ ਕਿ ਕਿੰਨਾ ਵੀ ਹਨੇਰਾ ਹੋਵੇ, ਉਸ ਜਗ੍ਹਾ ਦੀਆਂ ਇਹ ਇੱਕਦਮ ਸਾਫ਼ ਫੋਟੋਆਂ ਅਤੇ ਵੀਡੀਓ ਬਣਾਉਂਦਾ ਹੈ। ਇਹ ਕੈਮਰਾ ਇਸ ਕੇਸ ਵਿੱਚ ਕਿੰਨਾ ਅਹਿਮ ਹੈ, ਇਹ ਅਸੀਂ ਤੁਹਾਨੂੰ ਅੱਗੇ ਦੱਸਾਂਗੇ। ਤਾਂ ਚਲੋ ਫਿਰ ਦੇਰ ਕਿਸ ਗੱਲ ਦੀ, ਡਾਕਟਰ ਬੇਟੀ ਨੂੰ ਨਿਆਂ ਦਿਵਾਉਣ ਲਈ ਸੀਬੀਆਈ ਅਤੇ ਈਡੀ ਦੇ ਹੱਥ ਜੋ ਜੋ ਲੱਗਿਆ, ਅਸੀਂ ਤੁਹਾਨੂੰ ਦੱਸਦੇ ਹਾਂ। ਪ੍ਰਿੰਸੀਪਲ ਦੇ ਘਰੋਂ ਜੋ ਜੋ ਚੀਜ਼ਾਂ ਮਿਲੀਆਂ, ਹੁਣ ਅਸੀਂ ਤੁਹਾਨੂੰ ਡਿਟੇਲ ਨਾਲ ਦੱਸਾਂਗੇ ਇਸ ਦਾ ਕੀ ਮਤਲਬ ਹੈ, ਇਹ ਕਿਉਂ ਮਿਲਿਆ ਅਤੇ ਇਹਨਾਂ ਸਾਰੀਆਂ ਵੀਡੀਓ ਦੇ ਵਿੱਚ ਕੀ ਹੈ। ਇਹਨਾਂ ਸਾਰੀਆਂ ਚੀਜ਼ਾਂ ਬਾਰੇ ਅਸੀਂ ਤੁਹਾਨੂੰ ਇਸ ਵੀਡੀਓ ਵਿੱਚ ਦੱਸਣ ਜਾ ਰਹੇ ਹਾਂ। ਤਾਂ ਜੇਕਰ ਤੁਸੀਂ ਸੱਚਮੁੱਚ ਹੀ ਚਾਹੁੰਦੇ ਹੋ ਕਿ ਡਾਕਟਰ ਬੇਟੀ ਨੂੰ ਤੁਸੀਂ ਸ਼ਰਧਾਂਜਲੀ ਅਰਪਿਤ ਕਰੋ, ਤਾਂ ਬੇਨਤੀ ਹੈ ਕਿ ਇਸ ਵੀਡੀਓ ਦੇ ਨੀਚੇ ਕਮੈਂਟ ਬਾਕਸ ਵਿੱਚ RIP doctor ਬੇਟੀ ਜ਼ਰੂਰ ਲਿਖੋ। ਇਸ ਦੇ ਨਾਲ ਹੀ ਇਸ ਡਾਕਟਰ ਬੇਟੀ ਦੀ ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰ ਦੇਣਾ। ਤੁਹਾਡੇ ਲਾਈਕ ਕਰਨ ਨਾਲ ਤਾਂ ਕੁਝ ਨਹੀਂ ਹੋਣਾ, ਪਰ ਡਾਕਟਰ ਬੇਟੀ ਦੀ ਆਤਮਾ ਜਿੱਥੇ ਵੀ ਹੋਵੇਗੀ, ਉਸ ਨੂੰ ਇਸ ਗੱਲ ਦੀ ਸੰਤੁਸ਼ਟੀ ਹੋਵੇਗੀ ਕਿ ਕਰੋੜਾਂ ਲੋਕ ਮੇਰੇ ਨਾਲ ਖੜ੍ਹੇ ਹਨ ਅਤੇ ਮੈਨੂੰ ਨਿਆਂ ਦਿਵਾ ਰਹੇ ਹਨ। ਦਰਅਸਲ ਦੱਸ ਦਈਏ ਕਿ ਹਾਲ ਹੀ ਵਿੱਚ ਸੀਬੀਆਈ ਅਤੇ ਈਡੀ ਨੇ ਜਿਸ ਪ੍ਰਿੰਸੀਪਲ ਸੰਦੀਪ ਘੋਸ਼ ਦੇ ਘਰ ਛਾਪਾ ਮਾਰਿਆ ਹੈ, ਇਹ ਉਹੀ ਪ੍ਰਿੰਸੀਪਲ ਸੰਦੀਪ ਘੋਸ਼ ਹੈ ਜਿਸ ਨੂੰ ਆਰਜੀ ਕਰ ਮੈਡੀਕਲ ਕਾਲਜ ਵਿੱਚ ਪ੍ਰਿੰਸੀਪਲ ਬਣਾਇਆ ਗਿਆ ਸੀ। ਜਦੋਂ ਕੇਸ ਅੱਗੇ ਵਧਿਆ ਤਾਂ ਇਸ ਨੂੰ ਇੱਥੋਂ ਟਰਾਂਸਫਰ ਕਰਕੇ ਕਿਸੇ ਦੂਜੇ ਮੈਡੀਕਲ ਕਾਲਜ ਦਾ ਪ੍ਰਿੰਸੀਪਲ ਬਣਾ ਦਿੱਤਾ ਗਿਆ। ਹੁਣ ਤੁਸੀਂ ਹੀ ਸੋਚੋ ਕਿ ਇਹ ਪ੍ਰਿੰਸੀਪਲ ਸੰਦੀਪ ਘੋਸ਼ ਕਿੰਨਾ ਤਾਕਤਵਰ ਹੈ ਅਤੇ ਕਿੰਨਾ ਪ੍ਰਭਾਵਸ਼ਾਲੀ ਹੈ ਕਿ ਇਸ ਨੂੰ ਅਹੁਦੇ ਤੋਂ ਹਟਾਉਣ ਲਈ ਸਰਕਾਰ ਵੀ 20 ਵਾਰ ਸੋਚ ਰਹੀ ਸੀ। ਆਖਿਰਕਾਰ ਸਰਕਾਰ ਨੂੰ ਝੁਕਣਾ ਪਿਆ ਤੇ ਇਸ ਨੂੰ ਪਰਮਾਨੈਂਟ ਹਟਾਉਣਾ ਪਿਆ। ਦਰਅਸਲ ਦੱਸ ਦਈਏ ਕਿ ਪ੍ਰਿੰਸੀਪਲ ਸੰਦੀਪ ਘੋਸ਼ ਦੇ ਘਰ ਵਿੱਚ ਇੱਕ ਚਸ਼ਮਦੀਦ ਗਵਾਹ ਨੇ ਬਹੁਤ ਹੀ ਵੱਡੀ ਜਾਣਕਾਰੀ ਦਿੱਤੀ ਸੀ। ਉਸ ਚਸ਼ਮਦੀਦ ਗਵਾਹ ਦੀ ਜਾਣਕਾਰੀ ਨੂੰ ਸੱਚ ਮੰਨਦੇ ਹੋਏ ਅਤੇ ਉਸ ਚਸ਼ਮਦੀਦ ਗਵਾਹ ਦੀ ਜਾਣਕਾਰੀ ਨੂੰ ਰਿਲਾਇਬਲ ਸਮਝਦੇ ਹੋਏ ਸੀਬੀਆਈ ਅਤੇ ਈਡੀ ਦੋਵਾਂ ਨੇ ਮਿਲ ਕੇ ਪ੍ਰਿੰਸੀਪਲ ਸੰਦੀਪ ਘੋਸ਼ ਦੇ ਘਰ ਛਾਪਾ ਮਾਰਿਆ। ਦਰਅਸਲ ਉਸ ਚਸ਼ਮਦੀਦ ਗਵਾਹ ਨੇ ਦੱਸਿਆ ਸੀ ਕਿ ਪ੍ਰਿੰਸੀਪਲ ਸੰਦੀਪ ਘੋਸ਼ ਦੇ ਘਰ ਇੱਕ ਤਹਿਖਾਨਾ ਹੈ। ਉਸ ਤਹਿਖਾਨੇ ਦੇ ਅੰਦਰ ਤੁਸੀਂ ਛਾਪੇਮਾਰੀ ਦੇ ਦੌਰਾਨ ਜ਼ਰੂਰ ਜਾਣਾ, ਕਿਉਂਕਿ ਜਦੋਂ ਪਹਿਲਾਂ ਸੀਬੀਆਈ ਦੀ ਟੀਮ ਸੰਦੀਪ ਘੋਸ਼ ਦੇ ਘਰ ਪੁੱਛਗਿੱਛ ਕਰਨ ਲਈ ਗਈ ਸੀ ਤਾਂ ਉਸਨੇ ਕੋਈ ਤਹਿਖਾਨਾ ਨਹੀਂ ਦਿਖਾਇਆ ਸੀ, ਪਰ ਜਦੋਂ ਪਤਾ ਲੱਗਿਆ ਕਿ ਉਸ ਘਰ ਵਿੱਚ ਤਹਿਖਾਨਾ ਹੈ ਤਾਂ ਸੀਬੀਆਈ ਅਤੇ ਈਡੀ ਨੇ ਇੱਕ ਸਪੈਸ਼ਲ ਟੀਮ ਬਣਾਈ ਜੋ ਉਸ ਤਹਿਖਾਨੇ ਦੀ ਜਾਂਚ ਕਰ ਸਕੇ। ਉਸ ਤੋਂ ਬਾਅਦ ਪ੍ਰਿੰਸੀਪਲ ਸੰਦੀਪ ਘੋਸ਼ ਦੇ ਘਰ ਉਹ ਤਹਿਖਾਨਾ ਲੱਭ ਲਿਆ ਗਿਆ। ਉਸ ਤਹਿਖਾਨੇ ਦੇ ਵਿੱਚ ਵੜਦਿਆਂ ਹੀ ਸੀਬੀਆਈ ਅਤੇ ਈਡੀ ਦੀਆਂ ਅੱਖਾਂ ਖੁੱਲ੍ਹੀਆਂ ਦੀਆਂ ਖੁੱਲ੍ਹੀਆਂ ਰਹਿ ਗਈਆਂ, ਕਿਉਂਕਿ ਉਸ ਤਹਿਖਾਨੇ ਵਿੱਚ ਇੱਕ ਕੋਨੇ ਤੇ ਲਗਭਗ 2000 ਸੂਟਕੇਸ ਪਏ ਹੋਏ ਸਨ ਅਤੇ ਉਹਨਾਂ 2000 ਸੂਟਕੇਸਾਂ ਨੂੰ ਜਦੋਂ ਖੋਲ੍ਹਿਆ ਗਿਆ ਤਾਂ ਉਹਨਾਂ ਵਿੱਚ ਸਿਰਫ ਪੈਸੇ ਹੀ ਪੈਸੇ ਸਨ। ਈਡੀ ਦੇ ਕਰਮਚਾਰੀਆਂ ਨੇ ਤੁਰੰਤ ਉਹਨਾਂ 2000 ਸੂਟਕੇਸਾਂ ਨੂੰ ਜ਼ਬਤ ਕਰ ਲਿਆ ਅਤੇ ਲਗਭਗ 8 ਘੰਟਿਆਂ ਵਿੱਚ ਉਹਨਾਂ ਪੈਸਿਆਂ ਨੂੰ ਗਿਣਿਆ ਗਿਆ ਅਤੇ ਉਸ ਤੋਂ ਬਾਅਦ ਸੀਬੀਆਈ ਦੇ ਹੱਥ ਲੱਗਦੀਆਂ ਹਨ 2000 ਸੀਡੀ ਕੈਸਟਾਂ। ਦੱਸ ਦਈਏ ਕਿ ਜਦੋਂ ਉਹਨਾਂ 2000 ਸੀਡੀ ਕੈਸਟਾਂ ਨੂੰ ਚੈੱਕ ਕੀਤਾ ਗਿਆ ਤਾਂ ਸਾਰੀਆਂ ਸੀਡੀ ਕੈਸਟਾਂ ਦੇ ਅੰਦਰ ਉਸ ਹਸਪਤਾਲ ਦੇ ਅੰਦਰ ਬਣਾਈਆਂ ਗਈਆਂ ਅਸ਼ਲੀਲ ਫਿਲਮਾਂ ਸਨ। ਜੀ ਹਾਂ, ਇਹ ਬਿਲਕੁਲ ਸੱਚ ਹੈ ਕਿ ਆਰਜੀ ਕਰ ਮੈਡੀਕਲ ਕਾਲਜ ਦੇ ਅੰਦਰ ਇਹ ਗੰਦਾ ਕੰਮ ਚੱਲ ਰਿਹਾ ਸੀ ਅਤੇ ਇਸ ਵਿੱਚ ਪ੍ਰਿੰਸੀਪਲ ਵੀ ਸ਼ਾਮਲ ਸੀ ਅਤੇ ਪ੍ਰਿੰਸੀਪਲ ਦੇ ਘਰ ਦੇ ਵਿੱਚੋਂ ਜੋ ਕੈਸਟਾਂ ਮਿਲੀਆਂ ਹਨ, ਉਹ ਸਾਰੀਆਂ ਵੀ ਇਸ ਪ੍ਰਕਾਰ ਹੀ ਗੰਦੀਆਂ ਫਿਲਮਾਂ ਨਾਲ ਭਰੀਆਂ ਹੋਈਆਂ ਹਨ, ਜਿਸ ਤੋਂ ਬਾਅਦ ਸੀਬੀਆਈ ਨੇ ਉਹਨਾਂ ਨੂੰ ਜ਼ਬਤ ਕਰ ਲਿਆ। ਇਸ ਤੋਂ ਬਾਅਦ ਸੀਬੀਆਈ ਨੂੰ ਇੱਕ ਹਾਰਡ ਡਿਸਕ ਮਿਲਿਆ ਤੇ ਉਸ ਹਾਰਡ ਡਿਸਕ ਵਿੱਚ ਲਗਭਗ ਇੰਨੀਆਂ ਫੋਟੋਆਂ ਸਨ ਕਿ ਫੋਟੋਆਂ ਦਾ ਅੰਦਾਜ਼ਾ ਹੀ ਨਹੀਂ ਲਗਾਇਆ ਜਾ ਸਕਦਾ। ਲਗਭਗ 2000 ਤੋਂ ਜ਼ਿਆਦਾ ਫੋਲਡਰ ਬਣੇ ਹੋਏ ਸਨ ਅਤੇ ਉਹਨਾਂ ਫੋਲਡਰਾਂ ਵਿੱਚ ਕੁੱਲ ਮਿਲਾ ਕੇ 21,000 ਫੋਟੋਆਂ ਸਨ। ਜਦੋਂ ਉਹਨਾਂ ਸਾਰੀਆਂ ਫੋਟੋਆਂ ਦੀ ਜਾਂਚ ਕੀਤੀ ਗਈ ਤਾਂ ਪਤਾ ਲੱਗਿਆ ਕਿ ਉਹਨਾਂ ਫੋਟੋਆਂ ਵਿੱਚੋਂ ਕਈ ਫੋਟੋਆਂ ਅਜਿਹੀਆਂ ਹਨ ਜਿਨ੍ਹਾਂ ਨੂੰ ਐਡਿਟ ਕਰਕੇ, ਮਰਜ ਕਰਕੇ ਕਿਸੇ ਦੂਸਰੇ ਦਾ ਚਿਹਰਾ ਲਗਾਇਆ ਗਿਆ ਸੀ। ਹੁਣ ਸੀਬੀਆਈ ਦੀ ਸਮਝ ਵਿੱਚ ਇਹ ਆ ਗਿਆ ਸੀ ਕਿ ਜੋ ਹੁਣ ਤੱਕ ਕਹਾਣੀ ਸਾਹਮਣੇ ਰਹੀ ਸੀ ਕਿ ਆਰਜੀ ਕਰ ਮੈਡੀਕਲ ਕਾਲਜ ਦੇ ਅੰਦਰ ਜੇਕਰ ਕੋਈ ਲੜਕੀ ਅਜਿਹਾ ਗੰਦਾ ਕੰਮ ਕਰਨ ਤੋਂ ਮਨ੍ਹਾ ਕਰ ਦਿੰਦੀ ਸੀ ਤਾਂ ਉਸ ਲੜਕੀ ਦੀਆਂ ਫੋਟੋਆਂ ਕਿਸੇ ਦੂਸਰੀ ਲੜਕੀ ਦੇ ਚਿਹਰੇ ਦੇ ਨਾਲ ਮਰਜ ਕਰਕੇ ਅਤੇ ਇੱਕ ਵੀਡੀਓ ਬਣਾ ਕੇ ਉਸ ਨੂੰ ਭੇਜਿਆ ਜਾਂਦਾ ਸੀ ਤਾਂ ਕਿ ਉਹ ਇਸ ਗੰਦੇ ਕੰਮ ਨੂੰ ਕਰਨ ਲਈ ਰਾਜ਼ੀ ਹੋ ਜਾਵੇ। ਜੇਕਰ ਰਾਜ਼ੀ ਨਹੀਂ ਹੁੰਦੀ ਸੀ, ਜਾਂ ਤਾਂ ਉਹ ਆਤਮ ਹੱਤਿਆ ਕਰ ਲੈਂਦੀ ਸੀ ਅਤੇ ਜਾਂ ਫਿਰ ਉਹ ਕਾਲਜ ਛੱਡ ਕੇ ਚਲੀ ਜਾਂਦੀ ਸੀ ਜਾਂ ਫਿਰ ਹਮੇਸ਼ਾ ਹਮੇਸ਼ਾ ਲਈ ਆਪਣਾ ਮੂੰਹ ਬੰਦ ਕਰ ਲੈਂਦੀ ਸੀ। ਅਜਿਹੀਆਂ ਕਈ ਫੋਟੋਆਂ ਉਸ ਵਿੱਚ ਦਿਖਾਈਆਂ ਗਈਆਂ ਹਨ। ਤਾਂ ਤੁਸੀਂ ਸਮਝ ਸਕਦੇ ਹੋ ਕਿ ਪਾਪ ਦੀ ਜੜ੍ਹ ਕਿੰਨੀ ਗਹਿਰੀ ਹੈ। ਇਹੀ ਨਹੀਂ, ਤੁਹਾਨੂੰ ਦੱਸ ਦਈਏ ਕਿ ਇਸ ਕੇਸ ਦੇ ਅੰਦਰ ਸੀਬੀਆਈ ਨੂੰ ਇੱਕ ਬਹੁਤ ਵੱਡੀ ਚੀਜ਼ ਹੋਰ ਮਿਲੀ ਹੈ। ਸੀਬੀਆਈ ਨੂੰ ਲਗਭਗ ਕਈ ਟੀਵੀ ਦੇ ਮੈਮਰੀ ਕਾਰਡ ਮਿਲੇ ਹਨ ਅਤੇ ਉਹਨਾਂ ਮੈਮਰੀ ਕਾਰਡਾਂ ਵਿੱਚ ਲਗਭਗ 2-2.5 ਘੰਟੇ, 3 ਘੰਟੇ ਦੀਆਂ ਅਜਿਹੀਆਂ ਫਿਲਮਾਂ ਮਿਲੀਆਂ ਹਨ ਜੋ ਤਾਜ਼ਾ ਫੋਟੋਆਂ ਵਿੱਚ ਮੌਜੂਦ ਸਨ ਅਤੇ ਉਹਨਾਂ ਵਿੱਚ ਹਲੇ ਕੋਈ ਐਡਿਟ ਨਹੀਂ ਕੀਤਾ ਗਿਆ ਸੀ। ਇੱਕ ਖਬਰ ਦੇ ਮੁਤਾਬਕ ਪਤਾ ਲੱਗਿਆ ਹੈ ਕਿ ਜਦੋਂ ਇਹਨਾਂ ਸਾਰੀਆਂ ਪ੍ਰਕਾਰ ਦੀਆਂ ਚੀਜ਼ਾਂ ਨੂੰ ਸ਼ੂਟ ਕੀਤਾ ਜਾਂਦਾ ਸੀ ਤਾਂ ਉਸ ਤੋਂ ਪਹਿਲਾਂ ਮੈਮਰੀ ਕਾਰਡ ਵਿੱਚ ਰੱਖਿਆ ਜਾਂਦਾ ਸੀ, ਫਿਰ ਇੱਕ ਐਡੀਟਰ ਆਉਂਦਾ ਸੀ ਅਤੇ ਉਸ ਤਹਿਖਾਨੇ ਵਿੱਚ ਬੈਠ ਕੇ ਉਹਨਾਂ ਸਾਰੀਆਂ ਚੀਜ਼ਾਂ ਨੂੰ ਐਡਿਟ ਕਰਦਾ ਸੀ। ਐਡਿਟ ਕਰਨ ਤੋਂ ਬਾਅਦ ਫਿਰ ਉਸ ਨੂੰ CD ਦੇ ਵਿੱਚ ਪਾ ਦਿੱਤਾ ਜਾਂਦਾ ਸੀ। ਜੋ CD cassette ਮਿਲਿਆ ਹੈ, ਉਸ ਵਿੱਚ ਉਹ ਸਾਰੀਆਂ ਫਿਲਮਾਂ ਪੂਰੇ ਤਰੀਕੇ ਨਾਲ ਐਡਿਟ ਕਰਕੇ ਰੱਖੀਆਂ ਗਈਆਂ ਸਨ ਅਤੇ ਜੋ ਮੈਮਰੀ ਕਾਰਡ ਮਿਲਿਆ ਉਹ ਸਭ ਐਡਿਟ ਨਹੀਂ ਸੀ, ਉਹ ਬਿਲਕੁਲ ਤਾਜ਼ਾ ਫੋਟੋਆਂ ਸੀ, ਜਿਸ ਨੂੰ ਦੇਖਣ ਤੋਂ ਬਾਅਦ ਸੀਬੀਆਈ ਦੀਆਂ ਅੱਖਾਂ ਖੁੱਲ੍ਹੀਆਂ ਦੀਆਂ ਖੁੱਲ੍ਹੀਆਂ ਰਹਿ ਗਈਆਂ। ਅਤੇ ਨਾਲ ਨਾਲ ਹੀ ਸੀਬੀਆਈ ਨੂੰ ਇੱਕ ਹੋਰ ਚੀਜ਼ ਮਿਲੀ, ਉਹ ਸੀ 15 ਲੱਖ ਦਾ ਕੈਮਰਾ। ਦਰਅਸਲ ਤੁਹਾਨੂੰ ਪਤਾ ਹੀ ਹੋਵੇਗਾ ਕਿ ਆਰਜੀ ਕਰ ਮੈਡੀਕਲ ਕਾਲਜ ਵਿੱਚ ਕਿਸ ਕਿਸ ਤਰੀਕੇ ਦੀਆਂ ਫਿਲਮਾਂ ਬਣਦੀਆਂ ਸੀ ਅਤੇ ਉਸ ਫਿਲਮਾਂ ਦੇ ਲਈ ਉਸ 15 ਲੱਖ ਦੇ ਕੈਮਰੇ ਦਾ ਇਸਤੇਮਾਲ ਕੀਤਾ ਜਾਂਦਾ ਸੀ। ਤੁਸੀਂ ਸੋਚ ਰਹੇ ਹੋਵੋਗੇ ਕਿ ਸ਼ਾਇਦ ਮੋਬਾਇਲ ਵਗੈਰਾ ਤੋਂ ਬਣਾ ਕੇ ਲੋਕ ਵੇਚਦੇ ਸੀ। ਨਹੀਂ, ਮੋਬਾਇਲ ਤੋਂ ਨਹੀਂ, ਬਲਕਿ 15 ਲੱਖ ਦੇ ਕੈਮਰੇ ਤੋਂ ਸ਼ੂਟਿੰਗ ਕੀਤੀ ਜਾਂਦੀ ਸੀ। ਇਸ ਲਈ ਤਾਂ ਆਰਜੀ ਕਰ ਮੈਡੀਕਲ ਦੇ ਅੰਦਰ ਫਿਲਮਾਂ ਦੇ ਬਹੁਤ ਸਾਰੇ ਸੈਟਅਪ ਮਿਲੇ ਹਨ। ਫਿਲਮਾਂ ਵਿੱਚ ਵਰਤੀਆਂ ਜਾਣ ਵਾਲੀਆਂ ਲਾਈਟਾਂ ਅਤੇ ਵਾਈਟ ਅੰਬਰੇਲਾ, ਜਿਸ ਨਾਲ ਲਾਈਟ ਨੂੰ ਸੌਫਟ ਕੀਤਾ ਜਾਂਦਾ ਹੈ, ਅਤੇ ਨਾਲ ਹੀ ਮਾਈਕ ਅਤੇ ਬਹੁਤ ਸਾਰੀਆਂ ਹੋਰ ਵੀ ਕਈ ਚੀਜ਼ਾਂ ਮਿਲੀਆਂ ਹਨ, ਜੋ ਇਸ ਗੱਲ ਵੱਲ ਸੰਕੇਤ ਕਰਦੇ ਹਨ ਕਿ ਉੱਥੇ ਰਿਕਾਰਡਿੰਗ ਵੀ ਹੁੰਦੀ ਸੀ। ਇੱਕ ਥਿਊਰੀ ਦੇ ਮੁਤਾਬਕ ਪਤਾ ਲੱਗਿਆ ਕਿ ਡਾਕਟਰ ਬੇਟੀ ਨੂੰ ਵੀ ਪਹਿਲਾਂ ਸੰਦੀਪ ਘੋਸ਼ ਨੇ ਪੁੱਛਿਆ ਸੀ ਕਿ ਉਹ ਇਸ ਤਰ੍ਹਾਂ ਦੀ ਫਿਲਮ ਬਣਾਉਣ ਲਈ ਤਿਆਰ ਹੈ, ਪਰ ਜਦੋਂ ਡਾਕਟਰ ਬੇਟੀ ਨੇ ਮਨ੍ਹਾ ਕਰ ਦਿੱਤਾ ਅਤੇ ਉਸ ਨੇ ਪ੍ਰਿੰਸੀਪਲ ਸੰਦੀਪ ਘੋਸ਼ ਦੇ ਖਿਲਾਫ ਹੋਰ ਵੀ ਜਾਣਕਾਰੀ ਇਕੱਠੀ ਕਰਨੀ ਸ਼ੁਰੂ ਕਰ ਦਿੱਤੀ ਤਾਂ ਉਸ ਨੂੰ ਪਤਾ ਲੱਗ ਗਿਆ ਕਿ ਇੱਥੇ ਤਾਂ ਗੋਰਖ ਧੰਦਾ ਚੱਲਦਾ ਹੈ। ਫਿਰ ਕੀ ਸੀ, ਫਿਰ ਪ੍ਰਿੰਸੀਪਲ ਸੰਦੀਪ ਘੋਸ਼ ਦਾ ਕਾਲਾ ਸੱਚ ਸਾਹਮਣੇ ਆਉਣ ਹੀ ਵਾਲਾ ਸੀ ਕਿ ਉਸ ਤੋਂ ਪਹਿਲਾਂ ਹੀ ਡਾਕਟਰ ਬੇਟੀ ਦੇ ਨਾਲ ਇਹ ਘਿਨਾਉਣਾ ਕੰਮ ਹੋ ਗਿਆ। ਦਰਅਸਲ ਪ੍ਰਿੰਸੀਪਲ ਸੰਦੀਪ ਘੋਸ਼ ਸੰਜੇ ਰਾਏ ਦੇ ਜ਼ਰੀਏ ਹੀ ਸਾਰਾ ਅਪਰਾਧ ਕਰਿਆ ਕਰਦਾ ਸੀ। ਆਖਿਰ ਸੰਜੇ ਰਾਏ ਨੂੰ ਇੰਨੀ ਖੁੱਲ੍ਹ ਕਿਵੇਂ ਮਿਲੀ ਸੀ, ਜਰਾ ਤੁਸੀਂ ਖੁਦ ਹੀ ਸੋਚ ਕੇ ਦੇਖੋ। ਜੇਕਰ ਪ੍ਰਿੰਸੀਪਲ ਸੰਦੀਪ ਘੋਸ਼ ਦਾ ਉਸਦੇ ਸਿਰ ਤੇ ਹੱਥ ਨਾ ਹੁੰਦਾ ਤਾਂ ਉਹ ਪੂਰੇ ਦੇ ਪੂਰੇ ਮੈਡੀਕਲ ਕਾਲਜ ਵਿੱਚ ਇੱਥੇ ਕਿਵੇਂ ਘੁੰਮ ਸਕਦਾ ਸੀ? ਤੁਹਾਨੂੰ ਪਤਾ ਹੀ ਹੈ ਕਿ ਸੀਟੀ ਸਕੈਨ ਵਾਲੇ ਕਮਰੇ ਵਿੱਚ ਜਾਣ ਦੇ ਲਈ ਆਪਣੀ ਚੱਪਲ ਉਤਾਰ ਕੇ ਜਾਣਾ ਪੈਂਦਾ ਹੈ ਅਤੇ ਖਾਸ ਪਰਮਿਸ਼ਨ ਲੈਣੀ ਪੈਂਦੀ ਹੈ। ਇਸ ਤੋਂ ਬਾਅਦ ਹੀ ਅਸੀਂ ਸੀਟੀ ਸਕੈਨ ਜਾਂ MRI ਦੇ ਰੂਮ ਵਿੱਚ ਜਾਂਦੇ ਹਾਂ, ਪਰ ਇਹ ਬੰਦਾ ਪਹਿਲਾਂ ਤੋਂ ਹੀ ਉੱਥੇ ਮੌਜੂਦ ਸੀ ਅਤੇ ਉੱਥੇ ਖੁੱਲ੍ਹਾ ਹੀ ਘੁੰਮਦਾ ਰਹਿੰਦਾ ਸੀ। ਆਖਿਰ ਇਸ ਦੇ ਸਿਰ ਤੇ ਪ੍ਰਿੰਸੀਪਲ ਦਾ ਹੱਥ ਨਹੀਂ ਸੀ ਤਾਂ ਕਿਸ ਦਾ ਸੀ, ਤੁਸੀਂ ਖੁਦ ਹੀ ਸੋਚੋ। ਸੰਜੇ ਰਾਏ ਦੇਖਣ ਵਿੱਚ ਤਾਂ ਇੱਕ ਭਿਖਾਰੀ ਦੀ ਤਰ੍ਹਾਂ ਲੱਗਦਾ ਸੀ, ਪਰ ਉਸ ਨੂੰ ਵੱਡੇ ਵੱਡੇ ਆਦਮੀਆਂ ਦੇ ਫੋਨ ਆਉਂਦੇ ਸਨ। ਪੁਲਿਸ ਕਮਿਸ਼ਨਰ ਦੇ ਨਾਮ ਦੀ ਉਹ ਬਾਈਕ ਚਲਾਉਂਦਾ ਸੀ ਅਤੇ ਪ੍ਰਿੰਸੀਪਲ ਸੰਦੀਪ ਘੋਸ਼ ਦੇ ਨਾਂ ਤੇ ਉਹ ਹਸਪਤਾਲ ਵਿੱਚ ਬੈੱਡ ਵਗੈਰਾ ਦਿਲਵਾ ਦਿੰਦਾ ਸੀ ਤੇ ਉਹ ਵੀ ਮੋਟੀ ਰਕਮ ਲੈ ਕੇ। ਇਹਨਾਂ ਸਾਰੀਆਂ ਚੀਜ਼ਾਂ ਨੂੰ ਦੇਖਣ ਤੋਂ ਬਾਅਦ ਤਾਂ ਇੱਕ ਗੱਲ ਸਮਝ ਵਿੱਚ ਆ ਜਾਂਦੀ ਹੈ ਕਿ ਇਹਨਾਂ ਸਾਰੇ ਕੰਮਾਂ ਵਿੱਚ ਜੇਕਰ ਪ੍ਰਿੰਸੀਪਲ ਸੰਦੀਪ ਘੋਸ਼ ਨੂੰ ਵੀ ਫਾਂਸੀ ਦੀ ਸਜ਼ਾ ਨਹੀਂ ਮਿਲੀ ਤਾਂ ਡਾਕਟਰ ਬੇਟੀ ਦੇ ਖਿਲਾਫ ਜੋ ਅਸੀਂ ਸਾਰੇ ਇਨਸਾਫ ਲਈ ਲੜ ਰਹੇ ਹਾਂ, ਉਹ ਸ਼ਾਇਦ ਅਧੂਰਾ ਰਹਿ ਜਾਵੇ। ਤੁਸੀਂ ਕੀ ਚਾਹੁੰਦੇ ਹੋ? ਕੀ ਤੁਸੀਂ ਵੀ ਚਾਹੁੰਦੇ ਹੋ ਕਿ ਸੰਜੇ ਰਾਏ ਦੇ ਨਾਲ ਪ੍ਰਿੰਸੀਪਲ ਸੰਦੀਪ ਘੋਸ਼ ਨੂੰ ਵੀ ਸਜ਼ਾ ਹੋ ਜਾਵੇ? ਜੇਕਰ ਚਾਹੁੰਦੇ ਹੋ ਤਾਂ ਕਮੈਂਟ ਜ਼ਰੂਰ ਕਰੋ।